ਤੇ ਹਾਹਾਕਾਰ ਮਚ ਜਾਂਦੀ ਹੈ ਜਦੋਂ ਇੱਕ ਟੈਂਕਰ ਬਿਨਾਂ ਡਰਾਈਵਰ ਤੋਂ ਸੜਕ ਤੇ ਦੌੜਨ ਲੱਗਦਾ ਹੈ। ਜੀ ਹਾਂ, ਵੀਡੀਓ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਵਿੱਚ ਇੱਕ ਟੈਂਕਰ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਤੇ ਇਹ ਟੈਂਕਰ ਬਿਨਾਂ ਡਰਾਈਵਰ ਤੋਂ ਹੀ ਸੜਕ ਤੇ ਦੌੜਨ ਲੱਗ ਜਾਂਦਾ ਹੈ। ਦਰਅਸਲ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਉਸ ਮੁਤਾਬਿਕ ਕਿਹਾ ਜਾ ਰਿਹਾ ਹੈ ਕਿ ਇਹ ਟੈਂਕਰ ਜੋ ਹੈ, ਟੈਂਕਰ ਦਾ ਡਰਾਈਵਰ ਇਸ ਟੈਂਕਰ ਦੇ ਵਿੱਚ ਜੋ ਹੈ ਚਾਬੀ ਲਗਾ ਕੇ ਬਾਹਰ ਚਲਾ ਜਾਂਦਾ ਹੈ, ਜਿਸ ਤੋਂ ਬਾਅਦ ਇਹ ਟੈਂਕਰ ਆਪਣੇ ਆਪ ਹੀ ਸ਼ੁਰੂ ਹੋ ਜਾਂਦਾ ਹੈ, ਸਟਾਰਟ ਹੋ ਜਾਂਦਾ ਹੈ ਤੇ ਕੁਝ ਦੂਰੀ ਤੱਕ ਇਹ ਨਿਕਲ ਜਾਂਦਾ ਹੈ। ਤੇ ਇਸ ਤੋਂ ਬਾਅਦ ਦੱਸਦੇ ਕਿ Highway ਤੇ ਜੋ ਹੈ ਭਾਜੜਾਂ ਪੈ ਜਾਂਦੀਆਂ ਨੇ ਲੋਕਾਂ ਨੂੰ, ਤੇ ਉਹਨਾਂ ਦੇ ਵੱਲੋਂ ਇੱਧਰ ਉੱਧਰ ਭੱਜਣਾ ਸ਼ੁਰੂ ਕਰ ਦਿੱਤਾ ਜਾਂਦਾ ਆਪਣੀ ਜਾਨ ਨੂੰ ਬਚਾਉਣ ਦੇ ਲਈ। ਤਾਂ ਜਲੰਧਰ ਅੰਮ੍ਰਿਤਸਰ Highway ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਕਿ ਇੱਕ ਟੈਂਕਰ ਜੋ ਹੈ ਬਿਨਾਂ ਡਰਾਈਵਰ ਤੋਂ ਹੀ ਸੜਕ ਤੇ ਦੌੜਨ ਲੱਗਦਾ ਹੈ ਤੇ ਇਸ ਤੋਂ ਬਾਅਦ ਲੋਕਾਂ ਨੂੰ ਭਾਜੜਾਂ ਪੈ ਜਾਂਦੀਆਂ ਨੇ, ਲੋਕ ਆਪਣੀ ਜਾਨ ਬਚਾਉਣ ਦੇ ਲਈ ਇੱਧਰ ਉੱਧਰ ਭੱਜਦੇ ਨਜ਼ਰ ਆਉਂਦੇ ਨੇ। ਤਾਂ ਇਹ ਟੈਂਕਰ ਡਰਾਈਵਰ ਜੋ ਹੈ ਟੈਂਕਰ ਦੇ ਵਿੱਚ ਚਾਬੀ ਲਗਾ ਕੇ ਜੋ ਹੈ ਬਾਹਰ ਨਿਕਲ ਜਾਂਦਾ ਆਪ ਟੈਂਕਰ ਤੋਂ, ਲੇਕਿਨ ਟੈਂਕਰ ਜੋ ਹੈ ਆਪਣੇ ਆਪ ਸਟਾਰਟ ਹੋ ਜਾਂਦਾ ਹੈ ਤੇ ਸੜਕ ਤੇ ਚੱਲਣਾ ਜੋ ਹੈ ਉਹ ਦੌੜਨ ਲੱਗਦਾ ਹੈ। ਤਾਂ ਇਸ ਤੋਂ ਬਾਅਦ ਦੱਸ ਦਈਏ ਕਿ ਇਹ ਟੈਂਕਰ ਜੋ ਹੈ ਆਪਣੀ ਲਪੇਟ ਦੇ ਵਿੱਚ ਇੱਕ ਦੂਰੀ ਤੇ ਜੋ ਹੈ ਬਣੇ ਢਾਬੇ ਨੂੰ ਲੈ ਲੈਂਦਾ ਹੈ। ਤਾਂ ਢਾਬਾ ਜੋ ਹੈ ਕਾਫੀ ਜ਼ਿਆਦਾ ਨੁਕਸਾਨਿਆ ਗਿਆ, ਉਸ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤੇ ਨਾਲ ਹੀ ਨਾਲ ਜਦ ਇਹ ਟੈਂਕਰ ਇਸ ਢਾਬੇ ਦੇ ਵਿੱਚ ਟਕਰਾਉਂਦਾ ਹੈ, ਇੱਥੇ ਵੱਜਦਾ ਹੈ ਤੇ ਉਸ ਤੋਂ ਬਾਅਦ ਵੱਡਾ ਨੁਕਸਾਨ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਇਸ ਟੈਂਕਰ ਦੇ ਵੱਲੋਂ ਦੱਸਦੇ ਕਿ ਆਪਣੀ ਲਪੇਟ ਦੇ ਵਿੱਚ ਇੱਕ ਐਕਟਿਵਾ ਤੇ ਇੱਕ ਸਾਈਕਲ ਨੂੰ ਵੀ ਲੈ ਲਿਆ ਜਾਂਦਾ ਹੈ, ਉਹਨਾਂ ਨੂੰ ਵੀ ਦਰੜ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਕਿ ਐਕਟਿਵਾ ਵੀ ਬਿਲਕੁਲ ਨੁਕਸਾਨੀ ਗਈ ਹੈ, ਉਸ ਦੇ ਪਰਖੱਚੇ ਉੱਡ ਚੁੱਕੇ ਨੇ ਤੇ ਟੈਂਕਰ ਦਾ ਵੀ ਅਗਲਾ ਹਿੱਸਾ ਜੋ ਹੈ ਉਹ ਕਾਫੀ ਨੁਕਸਾਨਿਆ ਗਿਆ ਦੇਖਿਆ ਜਾ ਸਕਦਾ ਹੈ। ਤਾਂ ਮੌਕੇ ਤੇ ਪੁਲਿਸ ਵੀ ਪੁੱਜੀ ਹੋਈ ਹੈ, ਉਹਨਾਂ ਦੇ ਵੱਲੋਂ ਵੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਲੇਕਿਨ ਵੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਵੱਡੀ ਅਣਗਹਿਲੀ ਇੱਥੇ ਜੋ ਹੈ ਟੈਂਕਰ ਡਰਾਈਵਰ ਦੀ ਕਹੀ ਜਾ ਸਕਦੀ ਹੈ ਕਿ ਉਹ ਟੈਂਕਰ ਦੇ ਵਿੱਚ ਜੋ ਹੈ ਚਾਬੀ ਲਗਾ ਕੇ ਛੱਡ ਕੇ ਉੱਥੇ ਚਲਾ ਗਿਆ ਤੇ ਉਸ ਤੋਂ ਬਾਅਦ ਇਹ ਟੈਂਕਰ ਆਪਣੇ ਆਪ ਸਟਾਰਟ ਹੋ ਜਾਂਦਾ ਹੈ ਤੇ ਇਹ ਸੜਕ ਤੇ ਦੌੜਨ ਲੱਗਦਾ ਹੈ, ਜਿਸ ਤੋਂ ਬਾਅਦ ਕੁਝ ਹੀ ਦੂਰੀ ਤੱਕ ਜੋ ਹੈ ਇਹ ਚੱਲਦਾ ਹੈ। 150 ਮੀਟਰ ਦੇ ਕਰੀਬ ਇਹ ਬਿਨਾਂ ਡਰਾਈਵਰ ਤੋਂ ਟੈਂਕਰ ਸੜਕ ਤੇ ਦੌੜਦਾ ਰਹਿੰਦਾ ਹੈ ਤੇ ਉਸ ਤੋਂ ਬਾਅਦ ਕੋਲ ਹੀ ਬਣੇ, ਨੇੜੇ ਹੀ ਬਣੇ ਇੱਕ ਢਾਬੇ ਦੇ ਵਿੱਚ ਜਾ ਕੇ ਵੱਜਦਾ ਹੈ। ਤੇ ਇੱਥੇ ਦੱਸ ਕਿ ਲੋਕ ਜੋ ਹੈ ਰੋਟੀ ਖਾ ਰਹੇ ਸੀਗੇ, ਲੇਕਿਨ ਉੱਥੇ ਇਹ ਲੋਕ ਵੀ ਆਪਣੀ ਜਾਨ ਬਚਾਉਣ ਦੇ ਲਈ ਉੱਥੇ ਰੋਟੀਆਂ ਛੱਡ ਕੇ ਭੱਜਦੇ ਹੋਏ ਜਿਹੜਾ ਨਜ਼ਰ ਆਉਂਦੇ ਨੇ। ਤੇ ਇਹ ਸਾਰੀ ਘਟਨਾ ਦੱਸਦੇ ਕਿ ਅੰਮ੍ਰਿਤਸਰ ਜਲੰਧਰ Highway ਤੇ ਵਾਪਰੀ ਹੈ ਤੇ ਇੱਥੇ ਇਹ ਪੂਰੀ ਘਟਨਾ ਦੱਸੀ ਜਾ ਰਹੀ ਹੈ, ਜਿਸ ਤੋਂ ਬਾਅਦ ਤੁਹਾਨੂੰ ਦੱਸਦੇ ਕਿ ਹਾਹਾਕਾਰ ਜ਼ਰੂਰ ਇੱਥੇ ਲੋਕਾਂ ਦੇ ਵਿੱਚ ਮਚ ਜਾਂਦੀ ਹੈ ਤੇ ਲੋਕ ਘਬਰਾ ਜਾਂਦੇ ਨੇ ਕਿ ਬਿਨਾਂ ਡਰਾਈਵਰ ਤੋਂ ਇਹ ਟੈਂਕਰ ਕਿਵੇਂ ਸੜਕ ਤੇ ਚੱਲ ਰਿਹਾ ਹੈ। ਤਾਂ ਦੱਸਦੇ ਕਿ ਇੱਥੇ ਜੋ ਹੈ ਸਾਈਕਲ ਤੇ ਐਕਟਿਵਾ ਜੋ ਹੈ ਇਸ ਟੈਂਕਰ ਦੀ ਲਪੇਟ ਦੇ ਵਿੱਚ ਆ ਜਾਂਦੇ ਨੇ, ਜੋ ਕਿ ਬੁਰੇ ਤਰੀਕੇ ਦੇ ਨਾਲ ਨੁਕਸਾਨੇ ਗਏ ਨੇ। ਤਾਂ ਵੱਡਾ ਨੁਕਸਾਨ ਹੋਣ ਦੀ ਖਬਰ ਜਿਹੜੀ ਹੈ ਇੱਥੇ ਸਾਹਮਣੇ ਆ ਰਹੀ ਹੈ। ਹਾਲਾਂਕਿ ਗਨੀਮਤ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਇਸ ਪੂਰੀ ਘਟਨਾ ਦੇ ਵਿੱਚ ਨਹੀਂ ਹੋਇਆ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਟੈਂਕਰ ਸੜਕ ਤੇ ਆਪਣੇ ਆਪ ਦੌੜ ਰਿਹਾ ਸੀ ਤਾਂ ਵੱਡਾ ਜੋ ਹੈ ਇੱਥੇ ਜਾਨੀ ਨੁਕਸਾਨ ਵੀ ਹੋ ਸਕਦਾ ਸੀਗਾ, ਲੋਕ ਇਸ ਦੀ ਲਪੇਟ ਦੇ ਵਿੱਚ ਆ ਸਕਦੇ ਸੀਗੇ। ਲੇਕਿਨ ਗਨੀਮਤ ਰਹੀ ਹੈ ਕਿ ਇੱਥੇ ਲੋਕਾਂ ਦੀ ਜਾਨ ਨਹੀਂ ਗਈ ਹੈ ਤੇ ਲੋਕ ਜ਼ਰੂਰ ਬਚ ਗਏ ਨੇ, ਲੇਕਿਨ ਜੋ ਐਕਟਿਵਾ ਤੇ ਸਾਈਕਲ ਇਸ ਦੀ ਲਪੇਟ ਦੇ ਵਿੱਚ ਆਏ, ਉਹ ਤੁਸੀਂ ਵੇਖ ਸਕਦੇ ਹੋ ਬੁਰੇ ਤਰੀਕੇ ਦੇ ਨਾਲ ਨੁਕਸਾਨੇ ਗਏ ਨੇ। ਸੋ ਦੇਖ ਸਕਦੇ ਹੋ ਤਸਵੀਰਾਂ ਜੋ ਇਹ ਜਲੰਧਰ ਅੰਮ੍ਰਿਤਸਰ Highway ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਕਿ ਇਹ ਸਾਰੀ ਘਟਨਾ ਵਾਪਰੀ ਹੈ। ਇਹ ਟੈਂਕਰ ਆਪਣੇ ਆਪ ਹੀ ਦੌੜਨ ਲੱਗਦਾ ਹੈ ਤੇ ਉਸ ਤੋਂ ਬਾਅਦ ਨੇੜੇ ਦੇ ਬਣੇ ਇੱਕ ਢਾਬੇ ਦੇ ਵਿੱਚ ਜੋ ਹੈ ਜਾ ਵੱਜਦਾ ਹੈ ਸਿੱਧਾ, ਤੇ ਇੱਥੇ ਜੋ ਲੋਕ ਜਿਹੜਾ ਬੈਠ ਕੇ ਰੋਟੀ ਖਾ ਰਹੇ ਸੀ, ਉਹ ਵੀ ਆਪਣੀ ਜਾਨ ਬਚਾਉਣ ਦੇ ਲਈ ਇੱਧਰ ਉੱਧਰ ਭੱਜ ਜਾਂਦੇ ਨੇ। ਤਾਂ ਹਾਹਾਕਾਰ ਜ਼ਰੂਰ ਮਚ ਜਾਂਦੀ ਹੈ Highway ਤੇ ਜਦੋਂ ਇਹ ਸਾਰੀ ਘਟਨਾ ਵਾਪਰਦੀ ਹੈ, ਜਦੋਂ ਲੋਕ ਵੇਖਦੇ ਨੇ ਕਿ ਇੱਕ ਟੈਂਕਰ ਬਿਨਾਂ ਹੀ ਡਰਾਈਵਰ ਤੋਂ ਜੋ ਹੈ ਸੜਕ ਤੇ ਦੌੜ ਰਿਹਾ ਹੈ, ਤੇ ਉਸ ਤੋਂ ਬਾਅਦ ਘਬਰਾਹਟ ਜਿਹੜੀ ਹੈ ਲੋਕਾਂ ਦੇ ਵਿੱਚ ਜ਼ਰੂਰ ਦੇਖਣ ਨੂੰ ਮਿਲਦੀ ਹੈ ਤੇ ਬੜੀ ਹੀ ਮੁਸ਼ੱਕਤ ਦੇ ਨਾਲ, ਬੜੀ ਹੀ ਮੁਸ਼ਕਿਲ ਦੇ ਨਾਲ ਜੋ ਹੈ ਇੱਥੇ ਇਸ ਟੈਂਕਰ ਨੂੰ ਰੋਕਿਆ ਜਾਂਦਾ ਹੈ। ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਜੋ ਹੈ ਇਸ ਟੈਂਕਰ ਦੇ ਟਾਇਰਾਂ ਦੇ ਅੱਗੇ ਇੱਟਾਂ ਰੱਖੀਆਂ ਜਾਂਦੀਆਂ ਨੇ ਤੇ ਰੋਕਣ ਦੀ ਕੋਸ਼ਿਸ਼ ਜਿਹੜੀ ਹੈ ਇੱਥੇ ਕੀਤੀ ਜਾਂਦੀ ਹੈ, ਤੇ ਇਹ ਗਨੀਮਤ ਰਹੀ ਹੈ ਕਿ ਕੋਈ ਵੀ ਜਾਨੀ ਨੁਕਸਾਨ ਜੋ ਹੈ ਉਹ ਨਹੀਂ ਹੋਇਆ। ਤੇ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਕੀ ਕੁਝ ਬਿਆਨ ਦਿੱਤੇ ਗਏ ਨੇ, ਉਹ ਵੀ ਤੁਹਾਨੂੰ ਸੁਣਾ ਦਿੰਨੇ ਹਾਂ।
ਵੀ ਕੀ ਹੈਗਾ ਮਾਮਲਾ?
ਮਾਮਲਾ ਇਦਾਂ ਭਾਜੀ ਵੀ ਇਹ ਟਰੱਕ ਦੇ ਵਿੱਚ ਜਿਹੜਾ ਡਰਾਈਵਰ ਸੀ, ਉਹ ਕਿਤੇ ਕੋਈ ਕੰਮ ਗਿਆ ਸੀ, ਵਿੱਚ ਚਾਬੀ ਛੱਡ ਗਿਆ, ਸੁੱਚ ਔਨ ਸੀ ਤੇ ਆਟੋਮੈਟਿਕ ਗੱਡੀ ਸਟਾਰਟ ਹੋ ਕੇ ਆਪਣੇ ਆਪ ਹੀ ਵਿੱਚ ਆ ਗਿਆ ਢਾਬੇ ਵਿੱਚ ਬੰਦੇ ਦੇ ਥੱਲੇ ਨਾਲ ਐਕਟਿਵਾ ਥੱਲੇ ਦੇ ਦਿੱਤੀ ਆ। ਗੱਡੀ ਅੱਗੇ ਪਿੱਛੇ ਤਿੰਨ ਚਾਰ ਵਾਰੀ ਅੱਗੇ ਪਿੱਛੇ ਹੋਈ ਆ, ਇੱਟਾਂ ਲਾਈਆਂ ਸਾਰੇ ਨੇ ਅਸੀਂ ਰਲ ਕੇ ਤੇ ਤਾਂ ਜਾ ਕੇ ਗੱਡੀ ਕਿਤੇ ਕੰਟਰੋਲ ਹੋਈ ਆ।
ਤੇ ਭਾਈ ਢਾਬਾ ਖੁੱਲ੍ਹਾ ਸੀਗਾ ਉਦੋਂ ਇਹ?
ਢਾਬਾ ਖੁੱਲ੍ਹਾ ਸੀ, ਜਿਹੜੇ ਕਸਟਮਰ ਰੋਟੀ ਖਾ ਰਹੇ ਸੀ ਇੱਥੇ, ਉਹਨਾਂ ਦੀਆਂ ਵਿੱਚ ਐਕਟਿਵਾ ਤੇ ਸਾਈਕਲ ਵਿੱਚ ਆ ਗਈਆਂ।
ਤੇ ਕੋਈ ਨੁਕਸਾਨ ਤਾਂ ਨਹੀਂ ਬਈ, ਜਾਨੀ ਨੁਕਸਾਨ?
ਜਾਨੀ ਨੁਕਸਾਨ ਨਹੀਂ ਹੋਇਆ। ਡਰਾਈਵਰ ਵਿੱਚੋਂ ਫੋਨ ਕੀਤਾ ਹੈ, ਡਰਾਈਵਰ ਵਿੱਚ ਹੈ ਨਹੀਂ ਸੀ। ਹੁਣ ਜਦ ਪਤਾ ਲੱਗਾ ਵੀ ਇਦਾਂ ਦਾ ਕਰਕੇ ਕੰਮ ਹੋ ਗਿਆ, ਡਰਾਈਵਰ ਕਹਿੰਦਾ।